ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਮੈਂ ਪਰਮਿੰਦਰ ਕੌਰ Chahal collection ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ ਜੀ। ਅੱਜ ਆਪਾਂ ਲੈ ਕੇ ਆਏ ਹਾਂ ਗਰਮੀਆਂ ਦੀ ਬਹੁਤ ਹੀ ਸੋਹਣੀ ਕਲੈਕਸ਼ਨ, ਸਾਰੀ ਬ੍ਰਾਂਡ ਦੀ ਆ, ਬਹੁਤ ਸੋਹਣਾ ਬ੍ਰਾਂਡ ਆ, ਬਹੁਤ ਸੋਹਣਾ ਫੈਬਰਿਕ ਆ ਤੇ ਇੱਕ ਸਿੰਪਲ ਸੋਬਰ ਆਈਟਮਾਂ ਨਹੀਂ ਹੁੰਦੀਆਂ ਵੀ ਆਪਾਂ ਬਾਹਰ ਅੰਦਰ ਵੀ ਪਾ ਸਕੀਏ। ਕਈ ਭੈਣਾਂ ਆਫਿਸ ਵੀਅਰ ਕਹਿੰਦੀਆਂ ਨੇ ਕਿ ਸਾਨੂੰ ਬਾਹਰ ਆਉਣ ਜਾਣ ਲਈ ਸਾਨੂੰ ਰੂਟੀਨ ਵਾਈਜ਼ ਸੂਟ ਚਾਹੀਦੇ ਨੇ, ਜਾਂ ਥੋੜਾ ਜਿਹਾ ਜਿਵੇਂ ਪੂਰੀ ਗਰਮੀ ਆਪਣੇ ਪੈਣੀ ਆ ਤਾਂ ਗਰਮੀਆਂ ਦੇ ਲਈ ਸਪੈਸ਼ਲ ਫੈਬਰਿਕ ਚਾਹੀਦਾ ਹੁੰਦਾ ਵਾ, ਸਿੰਪਲ ਸੋਬਰ ਵੀ ਥੋੜ੍ਹੀ ਜਿਹਾ ਵਰਕ ਵੀ ਹੋਇਆ ਹੋਵੇ ਤੇ ਫੈਬਰਿਕ ਵੀ ਪੂਰਾ ਵਧੀਆ ਹੋਵੇ ਤੇ ਪਾਇਆ ਹੋਇਆ ਸੂਟ ਵੀ ਬਹੁਤ ਸੋਹਣਾ ਲੱਗੇ। ਉਸੇ ਤਰ੍ਹਾਂ ਹੀ ਇਹ ਸਿੰਪਲ ਸੋਬਰ ਸਰਦਾਰੀ ਲੁੱਕ ਦੇ ਸੂਟ ਨੇ, ਬਹੁਤ ਸੋਹਣੀਆਂ ਕਲੈਕਸ਼ਨਾਂ ਦੇ ਨਾਲ ਆਏ ਨੇ ਤੇ ਕਈ ਸੂਟਾਂ ਦੇ ਨਾਲ ਵਿਸਕੋਸ ਮੋਡਾਲ ਦੇ ਦੁਪੱਟੇ ਨੇ, ਕਈਆਂ ਦੇ ਨਾਲ ਹੈਗੇ ਆ ਜੀ ਫੁੱਲ ਪਿਓਰ ਦੇ ਦੁਪੱਟੇ। ਪਿਓਰ ਦੇ ਨਹੀਂ, ਫੁੱਲ ਪਿਓਰ ਦੇ ਵਧੀਆ ਬ੍ਰਾਂਡ ਦੇ ਦੁਪੱਟੇ ਲੱਗੇ ਹੋਏ ਨੇ, ਵਧੀਆ ਖੁੱਲੇ ਡੁੱਲੇ ਦੁਪੱਟੇ ਨੇ। ਤੇ ਇਹਨਾਂ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ WhatsApp ਕਰ ਸਕਦੇ ਹੋ। ਬੇਸ ਸਾਰੇ ਸੂਟਾਂ ਦਾ ਕਾਟਨ ਰਹੂਗਾ, ਪਿਓਰ ਗੀਜ਼ਾ ਕਾਟਨ ਕਹਿ ਸਕਦੇ ਆ, ਬਿਨਾਂ ਲਾਈਨਿੰਗ ਤੋਂ ਬਣਨ ਵਾਲੇ ਸੂਟ ਨੇ, ਕੋਈ ਵੀ 1% ਵੀ ਸਿੰਥੈਟਿਕ ਬੇਸ ਨਹੀਂ ਹੋਊਗਾ। ਰੰਗ ਇੰਨੇ ਮਿੱਠੇ ਪਿਆਰੇ ਨੇ ਤੇ ਕੋਈ ਵੀ ਇਹਦੀ ਕੋਈ ਸ਼ਰਿੰਕਿੰਗ ਦੀ ਕੰਪਲੇਨ ਨਹੀਂ ਹੈਗੀ। ਪੂਰੀ ਵਧੀਆ ਸਾਰੀ ਯਾਨੀ ਕਿ ਫੈਬਰਿਕ ਲੱਗ ਕੇ ਆਇਆ ਹੋਇਆ ਤੇ ਕੋਈ ਸ਼ਰਿੰਕਿੰਗ ਨਹੀਂ, ਕੋਈ ਬੁਰਦੀ ਨਹੀਂ, ਐਨ ਵਧੀਆ ਪੂਰੇ ਸੂਟ ਨੇ, ਯਾਨੀ ਕਿ ਟੌਪ ਦੇ ਜਿਹਨੂੰ ਆਪਾਂ ਕਹਿ ਦਈਏ। ਤੇ ਇੰਨੀ ਸੋਹਣੀ ਕਲੈਕਸ਼ਨ ਆਈ ਹੈ, ਯਾਨੀ ਕਿ ਦੇਖ ਕੇ ਰੂਹ ਖੁਸ਼ ਹੋਣ ਵਾਲਾ ਕੰਮ ਆ। ਬਹੁਤ ਵਧੀਆ ਦੁਪੱਟਿਆਂ ਦੇ ਨਾਲ ਆ ਤੇ ਵਧੀਆ ਆਉਣ ਜਾਣ ਲਈ ਆਪਾਂ, ਤੇ ਪ੍ਰਾਈਸ ਬਹੁਤ ਜ਼ਿਆਦਾ ਰੀਜ਼ਨੇਬਲ ਆ। ਮਾਰਕੀਟ ਦੇ ਵਿੱਚ ਇਹੀ 2000 ਪਲੱਸ ਸੇਲ ਹੋਣਗੇ, ਪਰ ਆਪਣੇ ਕੋਲ ਬਹੁਤ ਹੀ ਰੀਜ਼ਨੇਬਲ ਪ੍ਰਾਈਸ ਤੇ ਹਮੇਸ਼ਾ ਆਪਾਂ ਲੈ ਕੇ ਆਉਂਦੇ ਆ ਤੇ ਹਮੇਸ਼ਾ ਆਪਾਂ ਲੈ ਕੇ ਆਉਂਦੇ ਰਹਾਂਗੇ। ਇਸ ਲਈ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਹੋਇਆ, ਸਕਰੀਨਸ਼ਾਟ ਲੈ ਕੇ WhatsApp ਕਰ ਦਿਓ, ਘਰ ਬੈਠੇ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਪਲੀਜ਼ ਮੇਰੇ ਚੈਨਲ ਤੇ ਨਵੇਂ ਹੋ ਤੇ ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਕਿਉਂਕਿ ਬਹੁਤ ਭੈਣਾਂ ਨੇ ਜਿਹੜੀਆਂ ਮੇਰੀਆਂ ਵੀਡੀਓਜ਼ ਤਾਂ ਦੇਖਦੀਆਂ ਨੇ, ਪਤਾ ਨਹੀਂ ਤਾਂ ਸਬਸਕ੍ਰਾਈਬ ਦਾ ਬਟਨ ਦੱਬਣਾ ਭੁੱਲ ਜਾਂਦੀਆਂ ਨੇ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਤਾਂ ਹੀ ਤੁਹਾਡੇ ਕੋਲ ਨਵੀਂ ਵੀਡੀਓ ਮੇਰੀ ਅਪਲੋਡ ਹੋਊਗੀ ਜੀ, ਤੁਹਾਡੇ ਤੱਕ ਪਹੁੰਚੂਗੀ। ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ, ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਸੋਹਣੇ ਸੋਹਣੇ ਜ਼ਰੂਰ ਕਮੈਂਟ ਕਰਿਆ ਕਰੋ। ਤੇ ਬਹੁਤ thank you ਆ ਜਿਹੜੀਆਂ ਭੈਣਾਂ ਇੰਨੇ ਸੋਹਣੇ ਕਮੈਂਟ ਕਰਦੀਆਂ ਨੇ ਤੇ ਲਾਈਕ ਕਰਕੇ ਵੀਡੀਓ ਨੂੰ ਜਾਂਦੀਆਂ ਨੇ। ਲੋ ਜੀ, ਮੈਂ ਤੁਹਾਨੂੰ ਦਿਖਾਉਣੀ ਆ ਅੱਜ ਦੀ ਕਲੈਕਸ਼ਨ। ਬ੍ਰਾਂਡ ਹੈਗਾ AK Tex, ਸਭ ਤੋਂ ਬੈਸਟ ਆ, ਸਭ ਤੋਂ ਜ਼ਿਆਦਾ ਪਪੂਲਰ ਆ ਇਹ ਬ੍ਰਾਂਡ, ਯਾਨੀ ਕਿ ਹਰ ਸ਼ਾਪ ਤੇ ਤੁਹਾਨੂੰ ਮਿਲੂਗਾ। ਬਟ ਕਲੈਕਸ਼ਨਾਂ ਆਪਾਂ ਪੂਰੀਆਂ ਵਧੀਆ ਤੇ ਬੈਸਟ ਫੈਬਰਿਕ ਦੇ ਵਿੱਚ ਹੀ ਲੈ ਕੇ ਆਏ ਆ। ਅੱਜ ਦੀ ਵੀਡੀਓ ਜਿੰਨੀ ਵੀ ਆ AK Tex ਤੇ ਸ਼ੰਕਰ ਬ੍ਰਾਂਡ ਦੀ ਰਹੂਗੀ ਤੇ ਫੈਬਰਿਕ ਪੂਰਾ ਫਾਈਨ ਆ। ਜਿਹੜਾ ਮਰਜ਼ੀ ਸੂਟ ਅੱਜ ਦੀ ਵੀਡੀਓ ਦਾ ਚੱਕ ਲਿਓ, ਕੋਈ ਇਹਨੂੰ ਲਾਈਨਿੰਗ ਲਾਉਣ ਦੀ ਲੋੜ ਨਹੀਂ, ਕੋਈ ਇਹ ਫੈਬਰਿਕ ਦੀ ਕੰਪਲੇਨ ਨਹੀਂ ਹੈਗੀ। ਯਾਨੀ ਕਿ ਪੂਰੇ ਬੈਸਟ ਫੈਬਰਿਕਾਂ ਦੇ ਨਾਲ ਇਹ ਆਏ ਨੇ। ਜਿਹੜਾ ਮਰਜ਼ੀ ਸੂਟ ਤੁਸੀਂ ਅੱਜ ਦੀ ਵੀਡੀਓ ਦਾ ਲੈ ਸਕਦੇ ਹੋ। ਆ ਲਓ, ਪਹਿਲਾ ਹੀ ਡਿਜ਼ਾਈਨ ਜਿਹੜਾ ਮੈਂ ਓਪਨ ਕਰਨ ਲੱਗੀ ਆ, ਪ੍ਰਿੰਟਡ ਸ਼ਰਟ ਆ।
ਪ੍ਰਿੰਟਡ ਸ਼ਰਟ ਆ, ਦੇਖੋ ਕਿੰਨੀ ਸੋਹਣੀ ਪ੍ਰਿੰਟਿੰਗ ਹੋਈ ਆ, ਸਾਰੀ ਡਿਜੀਟਲ। ਲਓ, ਨਾਲ ਆਊਗੀ ਥ੍ਰੈਡ ਵਰਕ ਦੇ ਨਾਲ ਬਾਟਮ, ਬਾਟਮ ਦੇ ਉੱਪਰ ਥ੍ਰੈਡ ਵਰਕ ਆਊਗਾ। ਬਹੁਤ ਸੋਹਣੇ ਅਲੱਗ ਜੀ ਕਲੈਕਸ਼ਨ ਆ, ਕਿਉਂਕਿ ਕਾਫੀ ਜ਼ਿਆਦਾ ਟ੍ਰੈਂਡਿੰਗ ਦੇ ਵਿੱਚ ਚੱਲ ਰਿਹਾ ਵਾ ਜਿਹੜਾ ਥ੍ਰੈਡ ਵਰਕ ਆ। 500 ਦੇ ਸੂਟ ਤੋਂ ਲੈ ਕੇ ਅਪ ਰੇਂਜਾਂ ਤੱਕ ਇਹ ਵਰਕ ਹੁਣ ਆ ਰਹੇ ਨੇ ਜੀ। ਥ੍ਰੈਡ ਵਰਕ ਦੇ ਉੱਪਰ ਪੂਰਾ ਵਧੀਆ ਸੁਪੀਰੀਅਰ ਫੈਬਰਿਕ ਲੱਗਿਆ ਹੋਇਆ ਵਾ ਤੇ ਨਾਲ ਫੁੱਲ ਪਿਓਰ ਦੇ ਦੁਪੱਟੇ ਨੇ ਤੇ ਬਹੁਤ ਸੋਹਣੀਆਂ ਨਾਲ ਬਾਟਮਾਂ ਰੈਡੀ ਹੋਈਆਂ ਹੋਈਆਂ ਨੇ। ਬਸ ਤੁਸੀਂ ਸਟਿਚ ਕਰਾ ਕੇ ਸਿਰਫ ਪਾਉਣਾ ਹੀ ਆ। ਬਹੁਤ ਸੋਹਣੀ ਕਲੈਕਸ਼ਨ ਆ, ਦੇਖੋ। ਤੇ ਨਾਲ ਇਹਨਾਂ ਦੇ ਦੁਪੱਟੇ ਹੈਗੇ ਨੇ ਫੁੱਲ ਪਿਓਰ ਦੇ। ਦੁਪੱਟੇ ਇੰਨੇ ਖੁੱਲੇ ਡੁੱਲੇ ਨੇ, ਲੰਬੇ ਚੌੜੇ ਨੇ, ਜਿਵੇਂ ਚਨੂਨ ਦਾ ਦੁਪੱਟਾ ਹੁੰਦਾ ਉਸ ਤਰ੍ਹਾਂ ਵਾ। ਲੰਬਾਈ ਚੌੜਾਈ ਬਹੁਤ ਆ ਦੁਪੱਟੇ ਦੀ, ਕਿਉਂਕਿ ਪਿਓਰ ਦੇ ਦੁਪੱਟੇ ਆ, ਫੁੱਲ ਪਿਓਰ, ਵਿਸਕੋਸ ਪਿਓਰ ਜਿਹਨੂੰ ਆਪਾਂ ਕਹਿ ਦਈਏ, ਫੁੱਲ ਪਿਓਰ ਕਹਿ ਦਈਏ, ਉਦਾਂ ਉਹ ਵਾਲੇ ਇਹ ਦੁਪੱਟੇ ਆ। ਪੂਰੀ ਵਧੀਆ ਬੈਸਟ ਕੁਆਲਿਟੀ ਦੇ ਆ, ਪੂਰੇ ਖੁੱਲੇ ਡੁੱਲੇ ਤੇ ਪੂਰੀ ਚੌੜਾਈ ਆ, ਪਣਾ ਵਗੈਰਾ ਬਹੁਤ ਸੋਹਣਾ ਦੁਪੱਟਿਆਂ ਦਾ। ਬਹੁਤ ਸੋਹਣੀ ਕਲੈਕਸ਼ਨ ਦੇ ਨਾਲ ਸਾਰਾ ਡਿਜੀਟਲ ਦੁਪੱਟਾ ਬਣਿਆ ਹੋਇਆ ਵਾ। ਤੇ ਅੱਜ ਦੀ ਜਿੰਨੀ ਵੀ ਵੀਡੀਓ ਆ, ਸਾਰੀ ਵੀਡੀਓ ਦਾ ਪ੍ਰਾਈਸ ਰਹੂਗਾ 1850। 1850 ਦੇ ਵਿੱਚ ਇਹ ਸੂਟ ਤੁਹਾਡੇ ਘਰ ਤੱਕ ਪਹੁੰਚਦਾ ਹੋਊਗਾ। ਜਿਹੜਾ ਮਰਜ਼ੀ ਸੂਟ ਤੁਸੀਂ ਅੱਜ ਦੀ ਵੀਡੀਓ ਦਾ ਚੱਕ ਸਕਦੇ ਹੋ। ਹੁਣ ਮੈਂ ਇਹਦੇ ਵਿੱਚ ਤੁਹਾਨੂੰ ਕਲਰ ਦਿਖਾ ਦਿੰਨੀ ਆ, ਜਿਹੜੇ ਜਿਹੜੇ ਕਲਰ ਨੇ। ਹਲੋ ਜੀ, ਕਲਰ ਚੈੱਕ ਕਰੋ। ਇੱਕ ਆਊਗਾ ਇਹਦੇ ਵਿੱਚ ਬਲੈਕ ਕਲਰ। ਕਲਰ ਸਾਰੇ ਵਾਓ ਵਾਲੇ ਆ, ਬਹੁਤ ਸੋਹਣੇ ਕਲਰ ਨੇ ਇਹਦੇ ਵਿੱਚ। ਪ੍ਰਿੰਟਿੰਗ ਦੇਖੋ ਕਿੰਨੀ ਉੱਠਵੀਂ ਆ ਰਹੀ ਆ ਤੇ ਨਾਲ ਮੈਚਿੰਗ ਬਾਟਮਸ ਨੇ। ਬਾਟਮ ਦਾ ਆਲਮੋਸਟ 2.5 ਤੋਂ ਪਲੱਸ ਹੀ ਜਾਊਗਾ, ਕੋਈ ਵੀ 2.5 ਨਹੀਂ ਹੋਊਗੀ, 2.5 ਤੋਂ ਪਲੱਸ ਹੋਊਗੀ, 3 ਤੋਂ ਘੱਟ ਆ। ਵਧੀਆ ਖੁੱਲੀਆਂ ਡੁੱਲੀਆਂ ਬਾਟਮਸ ਬਣਨਗੀਆਂ। ਹਲੋ, ਨਾਲ ਹੈਗਾ ਸੇਮ ਬਾਟਮ ਦੇ ਉੱਪਰ ਵੀ ਵਰਕ। ਬਹੁਤ ਸੋਹਣਾ ਪੀਸ ਆ, ਬਹੁਤ ਸੋਹਣੀ ਕਲੈਕਸ਼ਨ ਆ, ਜਿਹੜਾ ਮਰਜ਼ੀ ਪੀਸ ਚੱਕ ਸਕਦੇ ਹੋ। ਇੱਕ ਇੱਕ ਪੀਸ ਤੁਹਾਨੂੰ ਮੈਂ ਅੱਜ ਓਪਨ ਕਰਕੇ ਦਿਖਾਉਂਗੀ, ਕਿਉਂਕਿ ਜਿਹੜਾ ਪੀਸ ਓਪਨ ਨਹੀਂ ਹੁੰਦਾ, ਤੁਹਾਨੂੰ ਲੱਗਦਾ ਪਤਾ ਨਹੀਂ ਇਹ ਸੋਹਣਾ ਨਹੀਂ ਹੈਗਾ ਤਾਂ ਨਹੀਂ ਓਪਨ ਕੀਤਾ ਹੈਗਾ। ਨਾਲ ਇਹਦੇ ਸੇਮ ਡਿਜੀਟਲ ਦੁਪੱਟਾ ਹੋਊਗਾ, ਬਲੈਕ ਕਲਰ ਦਾ ਸੇਮ ਡਿਜੀਟਲ ਦੁਪੱਟਾ, ਬਹੁਤ ਸੋਹਣਾ ਸਾਰਾ ਬਣਿਆ ਹੋਇਆ ਤੇ ਪੂਰੇ ਖੁੱਲੇ ਡੁੱਲੇ, ਬਿਲਕੁਲ ਇਦਾਂ ਹੋ ਗਈ ਫੀਲ ਜਿਵੇਂ ਚਨੂਨ ਦਾ ਦੁਪੱਟਾ ਲਿਆ ਹੁੰਦਾ। ਬਹੁਤ ਲੰਬੇ ਚੌੜੇ ਦੁਪੱਟੇ ਨੇ ਨਾਲ। ਲਓ ਜੀ, ਇਹਦੇ ਵਿੱਚ ਨੈਕਸਟ ਕਲਰ।
ਇਹ ਵੀ ਬਹੁਤ ਸੋਹਣਾ ਵਾ, ਨਾਲ ਇਹਦੇ ਸੇਮ ਬਾਟਮ ਆਊਗੀ। ਹਲੋ, ਵਰਕ ਵਾਲੀ ਬਾਟਮ ਆ ਨਾਲ ਸੇਮ, ਤੇ ਨਾਲ ਸੇਮ ਫੁੱਲ ਪਿਓਰ ਦਾ ਦੁਪੱਟਾ ਲੱਗਿਆ ਹੋਇਆ, ਸਾਰਾ ਡਿਜੀਟਲ। ਬਹੁਤ ਸੋਹਣੀਆਂ ਕਲੈਕਸ਼ਨਾਂ ਦੇ ਨਾਲ ਆਏ ਨੇ। ਜਿਹੜਾ ਵੀ ਪੀਸ ਤੁਹਾਨੂੰ ਪਸੰਦ ਆ, ਸਕਰੀਨਸ਼ਾਟ ਲੈ ਕੇ WhatsApp ਕਰ ਸਕਦੇ ਹੋ, ਘਰ ਬੈਠੇ ਮੰਗਵਾ ਸਕਦੇ ਹੋ। ਲਓ ਜੀ, ਪਿੰਕ ਕਲਰ ਦਾ ਸੂਟ ਆ, ਸਿੰਗਲ ਹੀ ਪੀਸ ਆ, ਇਹਦੇ ਵਿੱਚ ਕੋਈ ਹੋਰ ਕਲਰ ਨਹੀਂ ਹੈਗਾ ਜੀ, ਕੋਈ ਹੋਰ ਡਿਜ਼ਾਈਨ ਨਹੀਂ ਹੈਗਾ। ਆ ਲਓ, ਦੇਖੋ, ਸਾਰਾ ਡਿਜੀਟਲ ਆ, ਇੰਨਾ ਸੋਹਣਾ, ਇੰਨਾ ਵਧੀਆ ਸਟੱਫ ਆ ਗਰਮੀਆਂ ਲਈ ਵੀ। ਇੱਕ ਤਾਂ ਸਕਿਨ ਫਰੈਂਡਲੀ ਆ, ਬਹੁਤ ਹੀ ਸੋਹਣਾ ਸਟੱਫ ਆ ਸਾਰਾ, ਬਹੁਤ ਵਧੀਆ ਕੰਮ ਹੋਇਆ। ਪ੍ਰਿੰਟਿੰਗ ਚੈੱਕ ਕਰੋ ਪੱਲੇ ਦੀ, ਦੇਖੋ ਕਿੰਨੀ ਸੋਹਣੀ ਪ੍ਰਿੰਟਿੰਗ ਹੋਈ ਹੋਈ ਆ। ਆ ਜਿਹੜਾ ਵੀ ਤੁਹਾਨੂੰ ਦਿਖ ਰਿਹਾ, ਇਹ ਸਾਰਾ ਥ੍ਰੈਡ ਵਰਕ ਹੋਇਆ ਹੋਇਆ, ਵਿਚਕਾਰ ਸਾਰੇ ਥ੍ਰੈਡ ਵਰਕ ਹੋਇਆ। ਸਿੰਪਲ ਸੋਬਰ, ਬਾਹਰ ਅੰਦਰ ਛੋਟੇ ਮੋਟੇ ਫੰਕਸ਼ਨ ਤੇ ਪਾਉਣ ਲਈ ਇਹ ਸੂਟ ਇੰਨੇ ਸੋਹਣੇ ਲੱਗਦੇ ਆ। ਤੇ ਜਿਹੜੇ ਹਿਸਾਬ ਨਾਲ ਆਪਣੇ ਗਰਮੀ ਪੈਂਦੀ ਆ, ਉਸ ਹਿਸਾਬ ਨਾਲ ਤਾਂ ਇਦੂੰ ਬੈਸਟ ਕਲੈਕਸ਼ਨ ਤਾਂ ਕੋਈ ਹੋ ਨਹੀਂ ਸਕਦੀ। ਬਾਕੀ ਪ੍ਰਾਈਸ ਬਹੁਤ ਰੀਜ਼ਨੇਬਲ ਆ, 22-2300 ਤੋਂ ਘੱਟ ਇਹ ਸੂਟ ਮਾਰਕੀਟ 'ਚ ਨਹੀਂ ਮਿਲਣਾ। ਚਾਹੇ ਪ੍ਰਾਈਜ਼ਾਂ ਨੂੰ ਟਰਾਈ ਕਰਕੇ ਉਸ ਤੋਂ ਬਾਅਦ ਸਾਡੇ ਕੋਲੋਂ ਮੰਗਵਾ ਲਿਓ। ਲਓ ਜੀ, 2.75 ਮੀਟਰ ਦੀ ਬਾਟਮ ਆਉਂਦੀ ਆ ਨਾਲ ਇਹਨਾਂ ਦੇ, ਪਿਓਰ ਕਾਟਨ ਦੇ ਵਿੱਚ। ਸੇਮ ਫੈਬਰਿਕ ਜਿਹੜਾ ਹੈਗਾ ਜੀ ਸ਼ਰਟ ਦਾ, ਸੇਮ ਫੈਬਰਿਕ ਹੀ ਮਿਲੂਗਾ ਬਾਟਮ ਦਾ। ਪਿੰਕ ਕਲਰ ਦੀ ਨਾਲ ਸੇਮ ਬਾਟਮ ਆਊਗੀ। ਤੇ ਦੁਪੱਟਾ ਚੈੱਕ ਕਰੋ, ਕਿਉਂਕਿ ਸਭ ਤੋਂ ਵੱਧ ਭੈਣਾਂ ਦੀ ਵੈਸੇ ਇਹੀ ਰਿਕੁਆਇਰ ਹੁੰਦੀ ਹੈ ਕਿ ਦੁਪੱਟੇ ਸੋਹਣੇ ਹੋਣ ਜੀ ਲੱਗੇ ਹੋਏ, ਪੂਰੇ ਖੁੱਲੇ ਡੁੱਲੇ, ਵਧੀਆ ਬੁੱਕਲ ਵੱਜੇ। ਦੇਖੋ ਦੁਪੱਟੇ ਦੀ ਲੰਬਾਈ, ਪਣਾ ਹੀ ਦੇਖੋ ਕਿੱਡਾ ਵੱਡਾ, ਲਓ, ਇੰਨਾ ਚੌੜਾ ਤਾਂ ਇਹਦਾ ਪਣਾ, ਉਹ ਵੀ ਵੀਡੀਓ 'ਚ ਪੂਰਾ ਨਹੀਂ ਆ ਰਿਹਾ ਹੈਗਾ। ਤੇ ਲੰਬਾਈ ਤਾਂ ਜਿਹੜੀ ਇਹਦੀ ਹੈਗੀ ਆ, ਉਹ ਤਾਂ ਹੈਗੀ ਹੋਈ ਆ। ਬਹੁਤ ਹੀ ਲੰਬਾਈ ਚੌੜਾਈ ਆ ਦੁਪੱਟੇ ਦੀ, ਬਹੁਤ ਸੋਹਣਾ ਸਾਰਾ ਡਿਜੀਟਲ ਦੁਪੱਟਾ ਤੇ ਪਿੰਕ ਜਿਹਾ ਸ਼ੇਡ ਆ, ਜਿਹੜਾ ਕਿ ਹਰ ਭੈਣ ਦੀ ਪਸੰਦ ਹੁੰਦਾ। ਬਹੁਤ ਸੋਹਣੀ ਕਲੈਕਸ਼ਨ ਆ, ਜਿਹੜਾ ਮਰਜ਼ੀ ਪੀਸ ਤੁਸੀਂ ਚੱਕ ਸਕਦੇ ਹੋ। ਇੱਕ ਇੱਕ ਪੀਸ ਤਾਂ ਹੀ ਮੈਂ ਖੋਲ ਰਹੀ ਹਾਂ ਤਾਂ ਕਿ ਤੁਹਾਨੂੰ ਧਿਆਨ ਨਾਲ ਮੈਂ ਸਾਰਾ ਦਿਖਾ ਸਕਾਂ। ਲਓ ਜੀ, ਅਗਲਾ ਪੀਸ ਚੈੱਕ ਕਰੋ।
ਆਹ ਆਊਗਾ ਆਪਣੇ ਗਲੇ ਦੇ ਕੋਲੇ ਵਰਕ, ਗਲਾ ਉੱਪਰੋਂ ਰੈਡੀ ਹੋਊਗਾ, ਥੋੜਾ ਜਿਹਾ ਨੀਚੇ ਆਊਗਾ ਆਪਣੇ ਇਹ ਵਰਕ। ਇਹ ਸਾਰਾ ਥ੍ਰੈਡ ਵਰਕ ਦਾ ਕੰਮ ਆ। ਫੇਰ ਪੱਲੇ ਤੇ ਜਾ ਕੇ ਆਪਣੇ ਇੱਕ ਫਲਾਵਰ ਆਊਗਾ। ਦੇਖੋ, ਆ ਪੱਲੇ ਦੇ ਉੱਪਰ ਫਲਾਵਰ ਆਊਗਾ ਸਾਈਡ ਤੇ। ਸਪੈਸ਼ਲ ਇਹ ਹੁਣ ਡਿਜ਼ਾਈਨ ਆਮ ਰੈਡੀ ਹੋ ਰਹੇ ਨੇ, ਮਤਲਬ ਕਿ ਜੇ ਕਿਸੇ ਨੇ ਕਰਾਉਣਾ ਹੋਵੇ, ਬੁਟੀਕਸ ਤੇ ਵੀ ਦੇਖਦੇ ਹੋ, ਸਿੰਗਲ ਫਲਾਵਰ ਸਿੰਪਲ ਸੋਬਰ ਇਸੇ ਤਰ੍ਹਾਂ ਹੀ ਰੈਡੀ ਹੋ ਰਹੇ ਨੇ। ਬਹੁਤ ਸੋਹਣੀ ਕਲੈਕਸ਼ਨ ਦੇ ਨਾਲ ਦੇਖੋ ਪੀਸ ਆ, ਕਲਰ ਵੀ ਦੇਖੋ ਕਿੰਨਾ ਸੋਹਣਾ। ਤੇ ਬਾਟਮ ਨਾਲ ਦੀ ਇਹ ਤੇ ਲੱਗੀ ਹੋਊਗੀ ਪੱਟੀ ਸਾਰੇ ਘੇਰੇ ਦੇ ਉੱਤੇ। ਘੇਰੇ ਵੀ ਪੂਰੇ ਖੁੱਲੇ ਡੁੱਲੇ ਨੇ, ਜਿੰਨੇ ਮਰਜ਼ੀ ਤੁਸੀਂ ਹੈਵੀ ਹੋ, ਜਿੰਨੇ ਮਰਜ਼ੀ ਮਤਲਬ ਕਿ ਕੱਦ ਆ ਤੁਹਾਡਾ ਕਹਿ ਦਿਓ, ਹਾਈਟ ਆ, ਤੇ ਆਰਾਮ ਦੇ ਨਾਲ ਲੈਂਥ ਵੀ ਚੌੜਾਈ ਵੀ ਬਹੁਤ ਵਧੀਆ ਖੁੱਲੇ ਡੁੱਲੇ ਬਣਨ ਵਾਲੇ ਸੂਟ ਨੇ। ਕੱਪੜਾ ਪੂਰਾ ਫਾਈਨ ਆ, ਗਰਮੀਆਂ ਲਈ ਬਹੁਤ ਵਧੀਆ। ਤੇ ਇਹ ਹੈਗਾ ਜੀ ਗਲੇ ਦੇ ਉੱਪਰ, ਇੱਧਰ ਆਊਗੀ ਬਾਹਾਂ ਦੇ ਉੱਪਰ ਪ੍ਰਿੰਟਿੰਗ, ਇਹ ਬਾਹਾਂ ਦੇ ਉੱਪਰ ਆਊਗਾ ਆਪਣੇ। ਲੋ, ਬਾਟਮ ਆਊਗੀ ਇਹਨਾਂ ਨਾਲ ਪਲੇਨ ਜੀ। ਜਿਵੇਂ ਬਾਹਾਂ ਦੇ ਉੱਪਰ ਪ੍ਰਿੰਟਿੰਗ ਆ, ਸੇਮ ਹੀ ਉਹ ਪੱਲੇ ਦੇ ਉੱਪਰ ਸੇਮ ਪ੍ਰਿੰਟਿੰਗ ਦੀ ਲੈਸ ਕੱਢੀ ਹੋਈ ਆ, ਪੱਟੀ ਲਾਈ ਹੋਈ ਆ ਜਿਹਨੂੰ ਆਪਾਂ ਕਹਿ ਦਿੰਨੇ ਆ। ਤੇ ਪਲੇਨ ਬਾਟਮ ਆ ਜੀ ਨਾਲ। ਤੇ ਦੁਪੱਟਾ ਹੈਗਾ ਵਿਸਕੋਸ ਮੁਡਾਲ ਦਾ ਜਿਹਨੂੰ ਆਪਾਂ ਕਹਿੰਦੇ ਆ, ਬਹੁਤ ਵਧੀਆ ਸੌਫਟ, ਇੰਨਾ ਜ਼ਿਆਦਾ ਸੌਫਟ ਕਿ ਕਾਟਨ ਦਾ ਦੁਪੱਟਾ ਵੀ ਆਪਾਂ ਭੁੱਲ ਜਾਂਗੇ, ਇੰਨੇ ਵਧੀਆ ਇਹਨਾਂ ਨਾਲ ਦੁਪੱਟੇ ਵਿਸਕੋਸ ਦੇ ਆਏ ਹੋਏ ਨੇ। ਬਹੁਤ ਹੀ ਵਧੀਆ ਕਲੈਕਸ਼ਨ ਆ ਤੇ ਪੂਰੇ ਲੰਬੇ ਚੌੜੇ, ਲੰਬਾਈ ਚੌੜਾਈ ਦੁਪੱਟਿਆਂ ਦੀ ਬਹੁਤ ਜ਼ਿਆਦਾ ਵਾ। ਇਹਦੇ ਵਿੱਚ ਤੁਹਾਨੂੰ ਦੋ ਕਲਰ ਮਿਲਣਗੇ ਜੀ। ਸੈਕਿੰਡ ਕਲਰ ਮਿਲੂਗਾ ਇਹਦੇ ਵਿੱਚ ਤੁਹਾਨੂੰ ਗ੍ਰੇ ਸ਼ੇਡ। ਦੋਨੇ ਹੀ ਸਰਦਾਰੀ ਲੁੱਕ ਦੇ ਕਲਰ ਨੇ, ਜਿਹੜਾ ਮਰਜ਼ੀ ਕਲਰ ਵੀਡੀਓ ਦਾ ਚੱਕ ਸਕਦੇ ਹੋ। ਵਰਕ ਬੜਾ ਸੋਹਣਾ ਸਰਦਾਰੀ ਜਿਹਾ ਹੋਇਆ ਹੋਇਆ ਵਾ। ਲਓ ਜੀ, ਦੇਖੋ ਕਿੰਨੇ ਸੋਹਣੇ ਥ੍ਰੈਡ ਲਾ ਕੇ ਸਾਰਾ ਵਰਕ ਹੋਇਆ ਹੋਇਆ ਪੱਲੇ ਦੇ ਉੱਪਰ ਤੇ ਗਲੇ ਦੇ ਉੱਪਰ ਸੇਮ ਬਾਹਾਂ ਦੀ ਪ੍ਰਿੰਟਿੰਗ, ਸੇਮ ਵਿਸਕੋਸ ਹੀ ਦੁਪੱਟਾ ਮਿਲੂਗਾ ਨਾਲ ਤੇ ਪਲੇਨ ਹੀ ਗ੍ਰੇ ਬਾਟਮ ਮਿਲੂਗੀ। ਆਹ ਲਓ ਜੀ। ਬਹੁਤ ਸੋਹਣੀਆਂ ਕਲੈਕਸ਼ਨਾਂ ਨੇ, ਇੰਨਾ ਸੋਹਣਾ ਜਾਣੀ ਕਿ ਇੱਕ ਇੱਕ ਪੀਸ ਖੁੱਲ ਰਿਹਾ ਨਾ, ਆਪ ਦੀ ਵੀ ਰੂਹ ਖੁਸ਼ ਹੋ ਰਹੀ ਆ। ਤੁਹਾਡੇ ਹੱਥ 'ਚ ਆਊ ਸਟੱਫ ਇੰਨਾ ਵਧੀਆ ਸੁਪੀਰੀਅਰ ਆ। ਜੇ ਆਪਾਂ ਰੇਂਜ ਲਾਉਂਦੇ ਆ ਤਾਂ ਕਹਿੰਦੇ ਨਹੀਂ ਹੁੰਦੇ ਕਿ ਉਨਾ ਹੀ ਜਿੰਨਾ ਆਪਾਂ ਗੁੜ ਪਾਉਂਦੇ ਆ ਉਨਾ ਹੀ ਮਿੱਠਾ ਹੁੰਦਾ, ਉਹ ਗੱਲ ਆ ਵੀ ਬਹੁਤ ਵਧੀਆ ਜੀ ਸਾਰਾ ਹੈਗਾ ਆ ਸਟੱਫ, ਇੰਨਾ ਜ਼ਿਆਦਾ ਫਾਈਨ ਆ, ਬਹੁਤ ਹੀ ਜ਼ਿਆਦਾ, ਜਾਣੀ ਕਿ ਐਕਸਪਲੇਨ ਨਹੀਂ ਕਰ ਸਕਦੀ ਵੀ ਇੰਨਾ ਸੋਹਣੀ ਸਾਰੀ ਕਲੈਕਸ਼ਨ ਆਈ ਹੋਈ ਆ ਇਹ।
ਲਓ ਜੀ, ਅਗਲਾ ਡਿਜ਼ਾਈਨ ਚੈੱਕ ਕਰੋ। ਇਹ ਵੀ ਬਹੁਤ ਸੋਹਣਾ, ਸੇਮ ਆਹ ਵਾਲਾ ਬੇਸ, ਇਹ ਰਾਮਟੈਕਸ ਦੇ ਬੇਸ ਲੱਗੇ ਹੁੰਦੇ ਨੇ, ਸੇਮ ਬੇਸ ਹੀ ਰਾਮਟੈਕਸ ਲਾ ਰਿਹਾ ਵਾ ਇਹ ਵਾਲੇ ਸੂਟਾਂ ਦਾ। ਤੇ ਆ ਹੈਗੀ ਸਾਰੀ ਵਰਕ ਹੋਇਆ ਹੋਇਆ, ਤੁਹਾਨੂੰ ਵਰਕ ਕੀਤੇ ਕਰਾਏ 1850 ਚ ਮਿਲ ਰਹੇ ਨੇ ਸੂਟ, ਬਹੁਤ ਸੋਹਣੀ ਕਲੈਕਸ਼ਨਾਂ ਦੇ ਨਾਲ। ਤੇ ਪੂਰੀ ਸੌਫਟ ਕਾਟਨ ਆ, ਕੋਈ ਵੀ 200% ਸੌਫਟ ਕਾਟਨ ਆ, ਜਾਣੀ ਕਿ ਇੰਨਾ ਜ਼ਿਆਦਾ ਵਧੀਆ ਫੈਬਰਿਕ ਆ। ਇਹ ਸਾਰਾ ਥ੍ਰੈਡ ਵਰਕ ਹੋਇਆ ਹੋਇਆ, ਜਿੰਨਾ ਵੀ ਤੁਹਾਨੂੰ ਪੱਲੇ ਤੇ ਦਿਖ ਰਿਹਾ ਸਾਰਾ ਥ੍ਰੈਡ ਵਰਕ ਹੋਇਆ ਹੋਇਆ। ਆ ਵੀ ਸਾਰਾ ਥ੍ਰੈਡ ਵਰਕ, ਫਲਾਵਰਸ ਦੋ ਆਉਂਦੇ ਨੇ ਨੀਚੇ ਆ ਕੇ, ਇੱਧਰ ਆਏ ਪੈਨਲਸ ਬਣ ਕੇ ਜਾਂਦੀਆਂ ਨੇ ਉੱਪਰ ਨੂੰ। ਬਹੁਤ ਸੋਹਣੀ ਕਲੈਕਸ਼ਨ ਆ। ਤੇ ਨਾਲ ਇਹਨਾਂ ਦੇ ਬਾਟਮ ਹੈਗੀਆਂ ਨੇ ਪ੍ਰਿੰਟਡ, ਬਹੁਤ ਟ੍ਰੈਂਡਿੰਗ ਦੇ ਵਿੱਚ ਆ ਚੁੱਕੀ ਆ ਪ੍ਰਿੰਟਡ ਬਾਟਮ। ਤੇ ਨਾਲ ਲਾਈਟ ਜੇ ਪ੍ਰਿੰਟ ਦਾ ਸ਼ਰਟ ਆਉਂਦੀ ਆ ਥੋੜੀ ਜੀ, ਜਿੱਦਾਂ ਦਾ ਵਰਕ ਦਾ ਪੈਚ ਲੱਗਿਆ ਹੋਇਆ, ਸੇਮ ਪੈਚ ਨਾਲ ਦੀ ਜਿੱਦਾਂ ਇਹਦੇ ਪੈਚ ਆ ਕਢਾਈਆਂ ਦੇ ਵਿੱਚ ਹੋਇਆ ਹੋਇਆ, ਚੈੱਕ ਕਰੋ। ਸੇਮ ਪੈਚ ਬਾਟਮ ਦਾ ਇਹਦੇ ਵਿੱਚ ਲੱਗਿਆ ਹੋਇਆ ਤੇ ਸੇਮ ਬਾਟਮ ਆਈ ਹੈ ਇਹਦੇ ਨਾਲ ਪ੍ਰਿੰਟਡ। ਦੁਪੱਟਾ ਵਾ ਜੀ ਇਹਦੇ ਨਾਲ ਫੁੱਲ ਪਿਓਰ ਦਾ, ਸੇਮ ਜਿਹੜਾ ਬਾਟਮ ਦੇ ਵਿੱਚ ਪ੍ਰਿੰਟ ਆ, ਸੇਮ ਪ੍ਰਿੰਟ ਹੀ ਦੁਪੱਟੇ ਦੇ ਵਿੱਚ ਆ। ਇਹ ਅਲੱਗ ਜੀ ਲੁੱਕ ਦੇ ਸੂਟ ਨੇ, ਮਤਲਬ ਕਿ ਬਹੁਤ ਇਹ ਨਿਊ ਟ੍ਰੈਂਡਿੰਗ ਦੇ ਵਿੱਚ ਜਿਹੜੇ ਹੁਣ ਡਿਜ਼ਾਈਨ ਆਏ ਨੇ ਉਹ ਵਾਲੀ ਡਿਜ਼ਾਈਨ ਨੇ ਸਾਰੇ। ਪਾਏ ਹੋਏ, ਵੀਅਰ ਕੀਤੇ ਹੋਏ ਬਹੁਤ ਸੋਹਣੇ ਲੱਗਦੇ ਨੇ ਸੂਟ। ਪੂਰੇ ਖੁੱਲੇ ਡੁੱਲੇ ਲੰਬੇ ਚੌੜੇ ਦੁਪੱਟੇ ਨੇ, ਸਾਰਾ ਦੁਪੱਟਾ ਡਿਜੀਟਲ ਬਣਿਆ ਹੋਇਆ ਵਾ, ਸੇਮ ਫਲਾਵਰ ਬਾਟਮ ਨਾਲ ਦਾ ਦੁਪੱਟੇ ਦੇ ਵਿੱਚ ਪ੍ਰਿੰਟਿੰਗ ਹੋਈ ਹੋਈ ਹੈ। ਇਹਦੇ ਵਿੱਚ ਕਲਰ ਤੁਹਾਨੂੰ ਮਿਲ ਜਾਣਗੇ ਜੀ ਦੋ। ਜਿਹੜਾ ਆਪਾਂ ਖੋਲਿਆ ਇਹ ਯੈਲੋ ਲੈਮਨ ਜਿਹਾ ਸ਼ੇਡ ਖੋਲਿਆ, ਮਸਟਰਡ ਜਿਹਾ। ਸੈਕਿੰਡ ਕਲਰ ਇਹਦੇ ਵਿੱਚ ਹੈਗਾ ਪਿੰਕ ਸ਼ੇਡ, ਪਿੰਕ ਸ਼ੇਡ ਆ, ਬਹੁਤ ਸੋਹਣਾ ਇਹ ਵੀ ਪੀਸ। ਆ ਲਓ, ਸੇਮ ਪੀਸ ਆ, ਨਾਲ ਸੇਮ ਹੀ ਬਾਟਮ ਆਊਗੀ ਤੇ ਨਾਲ ਸੇਮ ਡਿਜੀਟਲ ਦੁਪੱਟਾ ਆਊਗਾ। ਇਹ ਵੀ ਪੀਸ ਬਹੁਤ ਸੋਹਣਾ, ਦੋਨੇ ਪੀਸ ਸੋਹਣੇ ਨੇ। ਅਗਲਾ ਡਿਜ਼ਾਈਨ ਦਾ ਥੋੜਾ ਜਿਹਾ ਡਿਫਰੈਂਟ ਹੋ ਜਾਊਗਾ ਇਹਦੇ ਨਾਲੋਂ। ਸਟੱਫ ਸੇਮ ਆ, ਸਾਰਾ ਕੁਝ ਸੇਮ ਆ, ਉਵੇਂ ਵਰਕ ਹੋਇਆ ਹੋਇਆ, ਥੋੜੀਆਂ ਜਿਹੀਆਂ ਬਾਟਮ ਇਹਦੀਆਂ ਅਲੱਗ ਆ ਜਾਣਗੀਆਂ। ਆ ਲਓ ਜੀ, ਲਓ, ਜਿਓਮੈਟ੍ਰੀਕਲ ਪ੍ਰਿੰਟ ਆ, ਸਾਰਾ ਥ੍ਰੈਡ ਵਰਕ ਹੋਇਆ। ਇੱਧਰ ਪੈਨਲਸ ਬਣੀਆਂ, ਸਾਰਾ ਥ੍ਰੈਡ ਵਰਕ ਹੋਇਆ। ਫਿਰ ਆ ਪੂਰਾ ਸਾਰਾ ਥ੍ਰੈਡ ਵਰਕ ਦਾ ਕੰਮ ਹੋਇਆ ਹੋਇਆ, ਬਹੁਤ ਸੋਹਣਾ ਸਾਰਾ ਸੂਟ ਦੇ ਉੱਪਰ, ਸਾਰਾ ਪੱਲੇ ਦੇ ਉੱਪਰ ਕੰਮ ਹੋਇਆ ਸਾਰਾ ਥ੍ਰੈਡ ਵਰਕ ਦਾ। ਤੇ ਕਲਰ ਡਿਜ਼ਾਈਨ ਚੈੱਕ ਕਰੋ, ਬਹੁਤ ਸੋਹਣਾ ਪਿੰਕ ਜਿਹਾ ਸ਼ੇਡ ਆ। ਤੇ ਇਹਦੇ ਨਾਲ ਜਿਹੜੀ ਬਾਟਮ ਆਊਗੀ ਨਾ, ਉਹ ਸੇਮ ਇਸੇ ਤਰ੍ਹਾਂ ਪ੍ਰਿੰਟਿੰਗ ਦੀ ਆਊਗੀ, ਜਿਸ ਤਰ੍ਹਾਂ ਨਾਲੇ ਤਾਂ ਜਿਓਮੈਟ੍ਰੀਕਲ ਪ੍ਰਿੰਟ ਬਣਿਆ ਹੋਊਗਾ, ਨਾਲੇ ਵਿੱਚ ਫਲਾਵਰ ਦਿੱਤਾ ਹੋਊਗਾ। ਬਹੁਤ ਹੀ ਡਿਫਰੈਂਟ ਜਿਹੀਆਂ, ਅਲੱਗ ਜਿਹੀਆਂ ਮਤਲਬ ਕਿ ਕਨਸੈਪਟ ਆਏ ਨੇ ਬਹੁਤ ਸੋਹਣੇ, ਜਿਹੜੇ ਕਿ ਹਜੇ ਤੱਕ ਕਿਸੇ ਦੇ ਪਾਏ ਜਾਂ ਵੀਅਰ ਕੀਤੇ ਨਹੀਂ ਤੁਸੀਂ ਦੇਖੇ ਹੋਣੇ। ਬਹੁਤ ਸੋਹਣੀ ਕਲੈਕਸ਼ਨ ਦੇ ਨਾਲ ਸਾਰੀਆਂ ਇਹ ਚੀਜ਼ਾਂ ਆਈਆਂ ਨੇ। ਤੇ ਨਾਲ ਇਹਦੇ ਆਊਗਾ ਜੀ ਫੁੱਲ ਪਿਓਰ ਦਾ ਦੁਪੱਟਾ। ਫੁੱਲ ਪਿਓਰ ਦਾ ਦੁਪੱਟਾ ਵਾ ਨਾਲ, ਚੈੱਕ ਕਰੋ। ਪੂਰੇ ਖੁੱਲੇ ਡੁੱਲੇ ਦੁਪੱਟਿਆਂ ਦੀ ਲੰਬਾਈ ਤੇ ਚੌੜਾਈ, ਚੌੜਾਈ ਬਹੁਤ ਜ਼ਿਆਦਾ ਦੁਪੱਟੇ ਦੀ, ਬਹੁਤ ਵਧੀਆ ਖੁੱਲੇ ਡੁੱਲੇ ਦੁਪੱਟੇ ਲੱਗੇ ਹੋਏ ਨੇ। ਤੇ ਸੇਮ ਬਾਟਮ ਨਾਲ ਦਾ ਸਾਰੀ ਪ੍ਰਿੰਟਿੰਗ ਦੁਪੱਟੇ ਦੇ ਵਿੱਚ ਆ। ਬਹੁਤ ਹੀ ਯੂਨੀਕ ਜਿਹੀਆਂ ਚੀਜ਼ਾਂ ਨੇ, ਸਿੰਪਲ, ਸੋਬਰ ਤੇ ਸਰਦਾਰੀ। ਇਹਦੇ ਵਿੱਚ ਕਲਰ ਤੁਹਾਨੂੰ ਮਿਲਣਗੇ ਜੀ ਚਾਰ। ਅਗਲਾ ਕਲਰ ਮਿਲੂਗਾ ਇਹਦੇ ਵਿੱਚ ਪੀਚ ਸ਼ੇਡ, ਪੀਚ ਵੀ ਨਹੀਂ ਕਹਿ ਸਕਦੇ, ਔਰੇਂਜ ਜਾਂ ਪੀਚ ਸ਼ੇਡ ਆ ਇਹ। ਕਲਰ ਚਾਰੇ ਦੇ ਚਾਰੇ ਬਹੁਤ ਸੋਹਣੇ ਆ, ਸਰਦਾਰੀ ਜਿਹੇ ਕਲਰ। ਅੱਜ ਦੇ ਸਾਰੇ ਸੂਟ ਇੰਨੇ ਸੋਹਣੇ ਆ ਵੀ ਕੋਈ ਵੀ ਸੂਟ ਤੁਸੀਂ ਇਹ ਨਹੀਂ ਕਹਿ ਸਕਦੇ ਹੈਗੇ ਵੀ ਹਾਂਜੀ ਆਹ ਅਲੱਗ ਜਿਹਾ, ਡਿਫਰੈਂਟ ਜਿਹਾ। ਸਾਰਾ ਵਰਕ ਹੋਇਆ ਵਾ ਸੂਟ ਤੇ। ਸੇਮ ਇਹਦੇ ਨਾਲ ਵੀ ਬਾਟਮ ਆਊਗੀ ਉਸੇ ਤਰ੍ਹਾਂ ਹੀ ਤੇ ਨਾਲ ਸੇਮ ਦੁਪੱਟਾ ਆਊਗਾ। ਇਹ ਵੀ ਪੀਸ ਬਹੁਤ ਸੋਹਣਾ, ਯੂਨੀਕ ਜਿਹਾ, ਅਲੱਗ ਜਿਹਾ। ਆ ਲਓ। ਤੇ ਫਰੋਜ਼ੀ ਕਲਰ ਮਿਲੂਗਾ ਇਹਦੇ ਵਿੱਚ ਤੁਹਾਨੂੰ ਇੱਕ। ਆ ਲਓ ਜੀ, ਫਰੋਜ਼ੀ ਕਲਰ ਵੀ ਬਹੁਤ ਸੋਹਣਾ। ਜਿਹੜਾ ਕਲਰ ਵੀ ਖੋਲੂੰਗੀ ਉਹੀ ਸੋਹਣਾ ਜੀ। ਤੁਹਾਨੂੰ ਜਿਹੜਾ ਕਲਰ ਪਸੰਦ ਆਉਂਦਾ, ਤੁਸੀਂ ਉਹਦਾ ਆਰਡਰ ਦੇ ਸਕਦੇ ਹੋ। ਆ ਲਓ, ਨਾਲ ਸੇਮ ਫਰੋਜ਼ੀ ਕਲਰ ਦਾ ਹੀ ਦੁਪੱਟਾ। ਦੁਪੱਟਿਆਂ ਦੀ ਲੰਬਾਈ ਚੌੜਾਈ ਬਹੁਤ ਜ਼ਿਆਦਾ, ਬਾਕੀ ਕੱਪੜਾ ਬਹੁਤ ਫਾਈਨ ਆ। ਮੈਂ ਬਾਰ-ਬਾਰ ਇਹੀ ਚੀਜ਼ ਨੂੰ ਰਿਪੀਟ ਕਰ ਰਹੀ ਹਾਂ। ਆ ਲਓ। ਅਗਲਾ ਹੈਗਾ ਲੈਮਨ ਸ਼ੇਡ, ਇਹਦੇ ਨਾਲ ਬਾਟਮ ਆਊਗੀ ਇਦਾਂ ਦੀ ਪ੍ਰਿੰਟਡ। ਇਹ ਪੀਸ ਮੈਂ ਖੋਲ ਦਿੰਨੀ ਆ।
ਲੈਮਨ ਸ਼ੇਡ ਆ, ਸਾਰਾ ਪੀਸ ਸੇਮ ਬਣਿਆ ਹੋਇਆ ਜਿਵੇਂ ਆਪਾਂ ਪਹਿਲਾਂ ਪੀਸ ਖੋਲੇ ਆ। ਬਸ ਇਹਦੇ ਜਿਹੜਾ ਪੈਚ ਵਾਲਾ ਕੰਮ ਆ, ਉਹੀ ਬਾਟਮ ਦੇ ਉੱਪਰ ਸੇਮ ਆਊਗਾ, ਪ੍ਰਿੰਟਡ ਬਾਟਮ ਆਊਗੀ ਤੇ ਨਾਲ ਇਹਦਾ ਆਊਗਾ ਜੀ ਦੁਪੱਟਾ ਸਾਰਾ ਡਿਜੀਟਲ। ਇਹ ਆ ਇਹਦਾ ਦੁਪੱਟਾ। ਲਓ ਜੀ, ਬਹੁਤ ਸੋਹਣਾ ਦੁਪੱਟਾ ਨਾਲ ਬਣਿਆ ਹੋਇਆ, ਬਹੁਤ ਸੋਹਣੀ ਲੁੱਕ ਆ, ਬਹੁਤ ਸੋਹਣੇ ਸੂਟ ਨੇ। ਲਓ ਜੀ, ਇਹ ਸੀਗੀ ਮੇਰੀ ਅੱਜ ਦੀ ਕਲੈਕਸ਼ਨ, ਜਿਹੜੀ ਕਿ ਮੈਂ ਪੂਰੇ ਆਰਾਮ ਦੇ ਨਾਲ ਤੇ ਪੂਰੀ ਰੀਝ ਨਾਲ ਦਿਖਾਈ ਆ। ਮੈਨੂੰ ਪੂਰੀ ਉਮੀਦ ਆ ਤੁਹਾਨੂੰ ਵਧੀਆ ਲੱਗੀ ਹੋਊਗੀ, ਕਿਉਂਕਿ ਕਲੈਕਸ਼ਨ ਬਹੁਤ ਸੋਹਣੀ ਆਈ ਆ, ਬਹੁਤ ਬੈਸਟ ਆਈ ਆ। ਤੇ ਜਿਹੜੀਆਂ ਭੈਣਾਂ ਸਿੰਪਲ ਸੋਬਰ ਤੇ ਇੱਕ ਸਰਦਾਰੀ ਲੁੱਕ ਦੇ ਸੂਟ ਲੈਣਾ ਚਾਹੁੰਦੀਆਂ ਨੇ, ਉਹ ਜਲਦੀ ਜਲਦੀ ਆਪਣੇ ਸਕਰੀਨਸ਼ਾਟ ਲੈ ਕੇ WhatsApp ਕਰ ਸਕਦੀਆਂ ਨੇ ਤੇ ਘਰ ਬੈਠੇ ਤੁਸੀਂ ਇਹਨਾਂ ਦਾ ਆਰਡਰ ਦੇ ਸਕਦੇ ਹੋ ਤੇ ਆਪਣੇ ਸੂਟ ਘਰ ਮੰਗਵਾ ਸਕਦੇ ਹੋ। ਚਲੋ ਜੀ, ਜਾਣ ਤੋਂ ਪਹਿਲਾਂ ਪਲੀਜ਼ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਜਿਓ, ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਕਮੈਂਟ ਕਰ ਦਿਓ। ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ ਨਵੀਂ ਹੋਰ ਕਲੈਕਸ਼ਨ ਲੈ ਕੇ। ਤਦ ਤੱਕ ਦੇ ਲਈ ਜੀ ਸਤਿ ਸ਼੍ਰੀ ਅਕਾਲ ਜੀ।